ਨਾਲ ਉਹ ਸਿੰਘ ਮੇਰੇ ਆਏ ਨੇ ਫਰੀਦাবাদ ਇੱਕ ਨਾਵੇਂ ਗੁੰਡਾ ਸਿਉਣ ਤੇ ਨਹੀਂ ਰਿਹਾ ਪੁਲਿਸ ਵੀ ਡਰਦੀ ਸੀ ਕਿਤਨੇ ਕਤਲ ਕਰ ਚੁੱਕਿਆ ਸੀ ਪਕੜਿਆ ਨਹੀਂ ਗਿਆ ਸੀ ਕਿਤਨੇ ਡਾਕੇ ਮਾਰ ਚੁੱਕਿਆ ਸੀ ਕੋਈ ਸਬੂਤ ਨਹੀਂ ਔਰ ਗਜ਼ਬ ਦੀ ਗੱਲ ਪਤਾ ਹੈ ਕੌਣ ਸੀ ਗੁਸਤਾਖੀ maaf ਦਾਸ ਦਾ ਕਲਾਸ ਫੈਲੋ ਸੀ ਮੇਰੇ ਨਾਲ ਪਰਦਾ ਰਿਹਾ ਖਾਲਸਾ 아이 ਸਕੂਲ ਦੇਚ ਡਿਸਟ੍ਰਿਕਟ ਬਨਵਾ ਦੇਸ ਸਿਰਨ ਪੜਦਾ ਹੀ ਨਹੀਂ ਰਿਹਾ ਪਰੀਦਾਬਾਦ ਦੇ ਬੱਚੇ ਬੱਚੇ ਨੂੰ ਪੜੇ ਪਤਾ ਹੈ ਜੋ ਮੇਰਾ ਨਾਂ ਹੈ ਮਾਂ ਬਾਪ ਨੇ ਉਹਦਾ ਨਾਂ ਵੀ ਹੋਈ ਰੱਖਿਆ ਸੀ ਤੇ ਰੱਬ ਦੀ ਨੇ ਤੇ ਸਾਡੀ ਦੋਸਤੀ ਵੀ ਬੜੀ ਸੀ ਸਕੂਲ ਇਕੱਠੇ ਜਾਣਾ ਇਕੱਠੇ ਪੜ ਬੈਠਣਾ ਫਿਰ ਦੇਸ਼ ਦੀ ਵੰਡ ਹੋ ਗयो ਕਿਧਰੇ ਅਸੀਂ ਕਿਧਰੇ ਗਲਤ ਸੋਸਾਇਟੀ ਚ ਪੈ ਗਿਆ ਤ੍ਰਿਸ਼ਨਾ ਨੇ ਉਸਨੂੰ ਭयंकर ਡਾਕੂ ਤੇ ਕਾਤਲ ਬਣਾ ਦਿੱਤਾ ਫਰੀਦাবাদ ਉੱਥੋਂ ਦੀ ਪੁਲਿਸ ਉਹਦੇ ਨਾਮ ਤੋਂ ਹੀ ਕੰਮ ਨਹੀਂ ਸੀ ਗੁਰਦੁਆਰੇ ਨੇ ਆਪਣਾ ਇੱਕ ਰੈਸਟ ਹਾਊਸ ਬਣਾਇਆ ਹੈ ਕਮਰਾ ਮੈਂ ਉਸੇ ਜਾ ਕੇ ਠਹਿਰਦਾ ਸੀ ਦੋ ਚਾਰ ਸੱਜਣ ਮੇਰੇ ਕੋਲ ਫਰੀਦাবাদ ਦੇ ਬੈਠੇ ਉਹ ਨਾਮੇ ਗੁੰਡਾ ਆਇਆ ਤੇ ਅਸੀਂ 74 ਤੋਂ ਬਾਅਦ 15-20 ਸਾਲ ਬਾਅਦ ਪਏ ਮਿਲਦੇ ਉਹਦੀ ਸ਼ਕਲ ਸੂਰਤ ਬਦਲ ਗਈ ਸਾਡੀ ਬਦਲ ਗਈ ਛੋਟੇ ਜਿਹਾਂ ਹੁੰਦੇ ਸੀ ਸਾਹਮਣੇ ਬੈਠ ਕੇ ਮੈਨੂੰ ਕਹਿਣ ਲੱਗਾ ਮਸਕੀਨ ਜੀ ਮੈਨੂੰ ਪਛਾਣਿਆ ਮੈਂ ਕਿ ਨਹੀਂ ਮਿੱਤਰਾ ਕਿਧਰੇ ਦੇਖਿਆ ਨਹੀਂ ਕਹਿੰਦੇ ਹੈ ਦੇਖਿਆ ਹੀ ਨਹੀਂ ਰਜ ਕੇ ਦੇਖਿਆ ਹੈ ਰਾਜ ਕੇ ਇਕੱਠਾ ਖਾਂਦੇ ਰਿਆਂ ਪੀਂਦੇ ਰਿਆਂ ਇਕੱਠੇ ਖੇਡਦੇ ਰਿਆਂ ਇਕੱਠੇ ਪੜਦੇ ਰਿਆਂ ਇੱਕਦਮ ਯਾਦ ਆ ਗਿਆ ਕਹਿੰਦੇ ਫਿਰ ਨਾਮ ਵੀ ਤੇ ਸਾਡਾ ਇੱਕੋ ਹੀ ਐ ਆਪ ਬੋਲ ਪਿਆ ਉਹ ਜਿਹੜੇ 4-5 ਸੱਜਣ ਬੈਠੇ ਸਨ ਵਾਰੀ-ਵਾਰੀ ਨਿਕਲਦੇ ਮੈਂ ਕਿਹਾ ਖੈਰ ਹੋਵੇ ਸਹੀ ਗੱਲ ਕੀ ਹੈ ਬੈਠੇ ਸਨ ਬੜੀ ਜ਼ਰੂਰੀ ਗੱਲਾਂ ਕਰਨੀਆਂ ਸਨ ਨਿਕਲ ਗਏ ਭੱਜ ਗਏ ਉਹਨਾਂ ਦਾ ਜਾਣਾ ਮੈਨੂੰ ਇੰਜ ਦੱਸਦਾ ਦਿਸਦਾ ਹੋਵੇ ਅਸੀਂ ਜਿਵੇਂ ਭੱਜੇ ਲੈ ਨਸੇ ਉਹ ਮੈਨੂੰ ਕਹੀਂ ਲਗਾ ਚੰਗਾ ਹੋਇਆ ਉਹ ਚਲੇ ਗਏ ਤੇ ਮੈਂ ਵੀ ਸੋਚਾਂ ਉਹ ਬੰਦਾ ਤੇ ਖਤਰਨਾਕ ਹੈ ਬੜਾ ਫਰੀਦাবাদ ਦੇ ਵਿੱਚ ਮਸ਼ਹੂਰ ਹੈ ਉਹ ਡਰ ਦੇ ਮਾਰੇ ਸਾਰੇ ਭੱਜ ਗਏ ਨੇ। ਇਹ ਕਹਿਣਾ ਕੀ ਚਾਹੁੰਦਾ ਮੈਂ ਵੱਦ ਤੋਂ ਲੁਟੇਰਾ ਹੈ ਨਾ ਜੋ ਕੁਝ ਪਿਆ ਮੈਂ ਕਹਿ ਦਿਆਂਗਾ ਲੈ ਜਾ ਗੱਲ ਖਤਮ ਹੋ ਰਹੀ। ਮੈਨੂੰ ਹੱਥ ਜੋੜ ਕੇ ਕਹਿਣ ਲੱਗਾ ਗੈਨੀ ਜੀ ਤੁਸੀਂ ਮੇਰੇ ਮਿੱਤਰ ਮੇਰੇ ਹਮਨਾਮ ਪਰ ਮੈਂ ਤੁਹਾਨੂੰ ਗੈਨੀ ਜੀ ਕਰਕੇ ਬੁਲਾ ਰਿਹਾ ਮੇਰਾ ਮਨ ਬੇਚੈਨ ਬੜਾ ਅਗਰ ਮੈਂ ਪੂਰੀ ਦੋ ਬੋਤਲਾਂ ਨਾ ਪੀਵਾਂ ਤਾਂ ਸਾਰੀ ਰਾਤ ਰੋ ਕੇ ਕੱਟਦਾ ਰੋਂਦਾ ਹੀ ਰਹਿੰਦਾ ਤੋ ਕੋਈ ਇਲਾਜ ਹੈ ਤੁਹਾਡੇ ਕੋਲ ਇਸ ਵਾਸਤੇ ਆਇਆ ਕੋਈ ਹੈ ਇਲਾਜ ਮੈਂ ਕਿ ਗੱਲ ਹੈ ਤੂੰ ਸੈਕੜਿਆਂ ਨੂੰ ਰੁਲਾਇਆ ਉਹ ਰੋਣਾ ਪਲਟ ਕੇ ਆਇਆ ਤੂੰ ਰੋਂਦਾ ਪਿਆ ਸਾਰੇ ਫਰੀਦਾਬਾਦ ਵਿੱਚ ਇਹ ਗੱਲ ਮਸ਼ਹੂਰ ਹੋਈ ਸੀ اتنے گھر تو برباد کیتے بس کتنے روش کی پہلی دفعہ اس طرح میں, میں نو آج تک کسی نے اس طرح نہیں آخی اور ایک بندہ کہنے لگے یہ کہ ٹھیک ہے پر کوئی علاج ہے میں کہا دیکھ تین دن برسی سماگ ہے ਉਬਲੀ ਜਾਣਦੇ ਸਨ ਡਿਸਟ੍ਰਿਕਟ ਬੰਨੂਚੋਇਸਨ ਭਗਤ ਜਉਦਾਰਾਮ ਸਿੰਘ ਜੀ ਮੈਂ ਕਿ ਤਿੰਨ ਦਿਨ ਵਰਸੀ ਸਮਾਗਮ ਹੈ ਤੂੰ ਆ ਸ਼ਾਇਦ ਤੈਨੂੰ ਵੇਖ ਕੇ ਮੈਨੂੰ ਕੁਝ ਗੁਰਬਾਣੀ ਚੋਂ ਫੁਰੇ ਤੇ ਤੂੰ ਧਿਆਨ ਨਾਲ ਸੁਣੇ ਖਿੰਡ ਗਏ ਜੇ ਮੈਂ ਆਇਆ ਤਾਂ ਫਿਰ ਮੈਂ ਹੀ ਆਵਾਂਗਾ ਉੱਥੇ ਹੋਰ ਨਹੀਂ ਹੋਵੇਗਾ ਕਹਿੰਦੇ ਉਹਨੇ ਬੈਠੇ ਸਨ ਲਸ ਗਏ ਨਾ ਗੁਰਦੁਆਰੇ ਵੀ ਨਹੀਂ ਹੋਵੇਗਾ ਕੋਈ ਮੈਂ ਕਹੇ ਜ਼ਿੰਮੇਵਾਰੀ ਮੇਰੇ ਦੇ ਛੋੜ ਮੈਂ ਸਾਰਿਆਂ ਨੂੰ ਬਿਠਾਵਾਂਗਾ ਬੇਨਤੀ ਕਰਾਂਗਾ ਤੂੰ ਆ ਸੇ ਦੇਖਦੇ ਆ ਸ਼ਾਇਦ ਨਹੀਂ ਆਇਆ ਬਾਅਦ ਵਿੱਚ ਮੈਨੂੰ ਕਈਆਂ ਨੇ ਦੱਸਿਆ ਬਾਹਰ ਬਿਜਲੀ ਦੇ ਖੰਬੇ ਨਾਲ ਜੋ ਹੋਰਨ ਲੱਗੇ ਸਨ ਗੁਰਦੁਆਰੇ ਤੋਂ ਬਾਹਰ ਲਾਏ ਹੋਏ ਸਨ ਪੰਡਾਲ ਤੋਂ ਬਾਹਰ ਉੱਥੇ ਖੜਾ ਹੋ ਕੇ ਸੁਣਦਾ ਰਿਹਾ ਉੱਥੇ ਖੜਾ ਹੋ ਕੇ ਉਰਦੂ ਦੇਸ਼ ਮੈਨੂੰ ਚਿੱਠੀ ਲਿਖ ਕੇ ਵੇਜੇ ਕਹਨੇ ਜੀ ਮੈਂ ਬਹੁਤ ਅੱਗੇ ਚਲਾ ਗਿਆ ਬਹੁਤ ਅੱਗੇ ਚਲਾ ਗਿਆ ਕਿਸ ਤਰ੍ਹਾਂ ਵਾਪਸ ਆਵਾਂ ਐਨੀ ਵਾਰ ਜੋ ਕੁਝ ਤੁਸੀਂ ਕਹਿੰਦੇ ਮੈਂ ਉਸ ਦਿਨ ਇੱਕ ਏਅਰ ਸੀ ਜਿੰਨੇ ਕਦਮ ਚੱਲ ਕੇ ਮੰਜ਼ਿਲ ਤੋਂ ਦੂਰ ਹੋਏ ਉਤਨੇ ਕਦਮ ਚੱਲ ਕੇ ਵਾਪਸ ਚੱਲਣਾ ਹੀ ਪੈਗਾ ਤਾਂ ਨੇੜੇ ਆਉਣਾ ਜਿੰਨੀ ਵਾਟ ਤੂੰ ਦੂਰੀ ਦੀ ਤੈਅ ਕੀਤੀ ਹੈ ਉਹ ਦੂਰੀ ਦਸਤੀ ਹੈ ਇਤਨਾ ਵਾਪਸ ਚੱਲ ਕੇ ਤੈਨੂੰ ਆਣਾ ਪੈਗਾ ਇਤਨੇ ਕਦਮ ਤੇ ਆਣੇ ਪੈਣਗੇ ਇਤਨਾ ਪਰਉਪਕਾਰ ਤੇ ਤੈਨੂੰ ਕਰਨਾ ਪੈਗਾ ਇਤਨਾ ਜੱਬ ਦੱਬ ਤੇ ਤੈਨੂੰ ਕਰਨਾ ਪੈਗਾ ਇਤਨੀ ਸੇਵਾ ਤੇ ਤੈਨੂੰ ਕਰਨੀ ਪੈਗੀ ਜਿੰਨੇ ਕਦਮ ਤੈਨੂੰ ਦੂਰ ਲੈ ਗਏ ਨੇ ਨੇੜੇ ਆਣ ਵਾਸਤੇ ਉਤਨੇ ਕਦਮ ਤੇ ਚਾਹੀਦੇ ਮੈਨੂੰ ਉਸਨੇ ਜਿੱਥੇ ਲਿਖੀ ਬਹੁਤ ਦੂਰ ਨਿਕਲ ਗਿਆ ਬਹੁਤ ਦੂਰ ਨਿਕਲ ਗਿਆ ਇਸ ਜ਼ਿੰਦਗੀ ਵਿੱਚ ਇਤਨੀ ਵਾਰਟ ਮੇਰੇ ਕੋਲ ਤੈ ਨਹੀਂ ਹੋਣੇ ਮੇਰੇ ਕੋਲ ਤੈ ਨਹੀਂ ਹੋਣੇ ਐਡਰੈਸ ਉਸ ਦਾ ਹੈਗਾ ਨਹੀਂ ਇਸੇ ਵਿੱਚ ਸੰਗਤ ਹੀ ਸੁਣਾਇਆ ਮੇਹਕ ਕੋਈ ਗੱਲ ਨਹੀਂ ਇਤਨੇ ਕਦਮ ਨਹੀਂ ਚੱਲ ਸਕਦਾ ਭਾਈ ਗੁਰਦਾਸ ਜੀ ਕਹਿੰਦੇ ਨੇ ਚਰਨ ਸਰਨ ਗੁਰ ਇੱਕ ਪੈਂਡਾ ਜਾਏ ਚੱਲ ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੇਤ ਹੈ ਤੂੰ ਇੱਕ ਦਫਾ ਰੁਖ ਮੋੜ ਦੇ ਇੱਕ ਕਦਮ ਚੱਲ ਫਿਰ ਤੂੰ ਇੱਕ ਕਦਮ ਦੀ ਬਰਕਤ ਦੇਖ ਗੁਰੂ ਤੈਨੂੰ ਕਰੋੜਾਂ ਕਦਮ ਹੋ ਕੇ ਅੱਗੇ ਮਿਲੇਗਾ ਉਹ تاني ਉਸਨੇ ਸੁਣਿਆ ਕਿ ਨਹੀਂ ਉਸਨੇ ਮੰਨਿਆ ਕਿ ਨਹੀਂ ਕਿਉਂਕਿ ਥੋੜੇ ਦਿਨ ਬਾਅਦ ਉਹ ਚਲਾਣਾ ਕਰ ਗਿਆ ਇੱਕ ਹਾਦਸੇ ਉਸ ਤੋਂ ਮੈਨੂੰ ਜਿਹੜਾ ਅਨੁਭਵ ਮਿਲਿਆ ਪਾਪ ਕਰਕੇ ਬੇਚੈਨੀ ਆਉਂਦੀ ਪਰੇਸ਼ਾਨੀ ਆਉਂਦੀ ਮਾਨਸਿਕ ਸੰਤਾਪ ਮਨ ਤੇ ਬੜਾ ਭਾਰੀ ਬੋਝ ਪੈ ਜਾਂਦਾ ਹੈ ਕੋਈ ਪਾਪੀ ਸੁਖ ਦੀ ਨੀਂਦ ਨਹੀਂ ਸੌ ਸਕਦਾ ਕੋਈ ਅਪਰਾਧੀ ਸੁਖ ਦੀ ਨੀਂਦ ਨਹੀਂ ਸੌ ਸਕਦਾ ਉਹ ਖੁਦ ਮੈਨੂੰ ਕਹਿੰਦਾ ਸੀ ਮੈਨੂੰ ਦੋ ਬੋਤਲਾਂ ਬੇਹੋਸ਼ ਹੋਣ ਵਾਸਤੇ ਪੀਣੀਆਂ ਪੈਂਦੀਆਂ ਨਹੀਂ ਤੇ ਸਾਰੀ ਰਾਤ ਰੋ ਕੇ ਮੈਂ ਕੱਟਦਾ ਮੈਨੂੰ ਰੋਣਾ ਪੈਂਦਾ ਹੈ ਤੇ ਮੈਂ ਕਿਹਾ ਇਤਨੇ ਨੂੰ ਰੁਲਾਇਆ ਤੇ ਤੇਰਾ ਹਾਸਾ ਕਿੱਥੇ ਇਤਨੇ ਨੂੰ ਬਰਬਾਦ ਕੀਤਾ ਤੇ ਤੂੰ ਆਬਾਦ ਕਿਵੇਂ ਹੋਵੇਂਗਾ ਹਾਫਿਜ਼ ਦੇ ਕੋਲ ਉਸ ਦਾ ਇੱਕ ਮਿੱਤਰ ਆਇਆ ਕਿਦਰੇ ਗਲਤ ਕਰ ਬੈਠਾ ਸੀ ਬਹੁਤ ਕੁਝ ਗਲਤ ਕਰ ਬੈਠਾ ਸੀ ਪਛਤਾਪ ਕਰਨ ਵਾਸਤੇ ਆਇਆ ਤੇ ਕਹਿੰਦਾ ਫਕੀਰਾ ਕੋਈ ਢੰਗ ਹੈ ਮੇਰੇ ਬਚਾਓ ਦਾ ਹਾਫਿਜ਼ ਦੇ ਬੋਲ ਸੁਣ ਲਓ ইরਾਨੀ ਸੂਫੀ ਸੰਤ ਕਹਿੰਦਾ ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ ਜੋ ਤੂੰ ਕਰ ਚੁਕਿਆ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ ਯਾਰ ਰਾ ਖੁਦ ਕਰਦਾ ਰਾ ਇਲਾਜ ਨੇ ਇਸ ਕਰਦਨੇ ਖੁਇਸ਼ ਉਹ ਆਮਦ ਨੇ ਪੇਸ਼ ਜੋ ਤੂੰ ਕਰ ਚੁਕੇ ਉਹ ਭੋਗਣ ਵਾਸਤੇ ਤਿਆਰ ਹੋ ਜਾ ਇਲਾਜ ਮੇਰੇ ਕੋਲ ਕੋਈ ਨਹੀਂ ਰੱਬ ਨੇ ਇਹ ਹੀ ਨਿਯਮ ਬਣਾਇਆ ਹੈ ਪ੍ਰਭੂ ਨੇ ਇਹ ਹੀ ਨਿਯਮ ਬਣਾਇਆ ਯਾਰ ਰਾਹ ਇਹ ਈਰਾਨ ਦਾ ਸਭ ਤੋਂ ਵੱਡਾ ਵਕੀਰ ਹੈ ਇਹਦੀ ਕਬਰ ਈਰਾਨੀਆਂ ਨੇ ਸੋਨੇ ਦੀ ਬਣਾਈ ਹੈ ਇਦਾਂ ਮਕਬਰਾ ਈਰਾਨੀਆਂ ਨੇ ਕੱਚ ਦਾ ਬਣਾਇਆ ਹੈ ਕੱਚ ਲਾਇਆ ਨਹੀਂ ਕੱਚ ਨੂੰ ਪਿਗਲਾ ਕੇ ਹੀ ਦੀਵਾਰਾਂ ਖੜੀਆਂ ਕੀਤੀਆਂ ਨੇ ਪਿਲਰ ਖੜੇ ਕੀ ਇਹ ਰਾਨੀ ਕਾਰੀਗਰੀ ਦਾ ਨਮੂਨਾ ਹੈ ਬੜੀ ਦੁਨੀਆ ਤੋਂ ਉਥੇ ਟੂਰਿਸਟ ਦੇ ਆਉਂਦੇ ਨੇ ਸਿਰਫ ਬਿਲਡਿੰਗ ਦੇਖਣ ਕੱਚ ਦੀ ਬਿਲਡ ਹੈ ਸੋਨੇ ਦੀ ਕਬਰ ਔਰ ਹੀਰੇ ਮੋਤੀ ਜੜਤ ਨੇ ਕਬਰ ਤੇ ইরਾਨੀਆਂ ਦੀ ਸ਼ਰਤ ਹੈ ਇਹ ਕੈਂਦਜ਼ ਯਾਰ ਰਾ خود کردارا علاج نہیں جو تو کر چکے ہیں اس دا کوئی علاج ہے اکو ہی علاج ہے کی کردنی خواہش او آمد نہیں پیش جو تو کر چکے ہیں کھڑے مٹھے بھوگنے لئی تیار ہو جا پوننا پے